ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਹੈਗਾ PB 13 ਵਾਲਾ ਮਸ਼ਹੂਰ ਕਹਿੰਦੇ ਵੀ ਸੰਗਰੂਰ। ਝਾੜੋਂ ਪਹੁੰਚੇ ਹੋਏ ਆ। ਗੱਗੀ ਕੋਲੇ ਗਾਵਾਂ 10 ਤੋਂ 12 ਦਿਖਾ ਦਾਂਗੇ, ਇੱਕ ਪਾਲਣ ਵਾਲੀ ਵੱਛੀ ਦਿਖਾ ਦਾਂਗੇ, ਦੋ ਦੰਦ, ਚਾਰ ਦੰਦ, ਛੇ ਦੰਦ ਦੇ ਨਾ ਤੁਹਾਨੂੰ ਅੱਜ ਸੱਜਣੋ ਫਿਰ ਤੋਹਫੇ ਦਿਖਾ ਦਾਂਗੇ, ਨਸਲਾਂ ਦਿਖਾ ਦਾਂਗੇ। 2 ਤੋਂ 3 HF ਚ ਪੈਂਦੀਆਂ, ਐਰ ਸ਼ਹਿਰ ਚ ਪੈਂਦੀਆਂ, HF cross ਚ ਪੈਂਦੀਆਂ ਤੇ ਜਰਸੀ ਤੇ ਸਾਹੀਵਾਲ ਦਾ ਕ੍ਰਾਸ, ਕਈ ਨਸਲਾਂ ਦਾ ਸੁਮੇਲ ਹੋਊਗਾ, ਹੋਣਗੀਆਂ ਵੱਛੀਆਂ ਵਿੱਚ ਜ਼ਿਆਦਾ ਦੰਦਾਂ 'ਚ। ਤੇ ਗੱਲਬਾਤ ਬਾਕੀ ਗੱਗੀ ਨਾਲ ਕਰਾ ਦਾਂਗੇ। ਇਦਾਂ ਦੇ ਤੋਹਫੇ ਦਿਖਾਊਂਗਾ, ਜਿਵੇਂ ਆਹ ਖੜੀ ਆ, ਚਾਰ ਦੰਦ ਵੱਛੀ ਆ ਇਹ, ਕੁਆਲਿਟੀ ਬਹੁਤ ਉੱਪਰ ਆ। ਹੋਰ ਗੱਗੀ ਕਿਵੇਂ ਆ?
ਹੋਰ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ।
ਹੋਰ ਬਾਈ ਗੁਰੀ ਠੀਕ ਹੈ?
ਆ ਮੂਸੇ ਵਾਲੇ ਦਾ ਕਹਾਣਾ ਕਹਿੰਦਾ ਵੀ ਜਿਵੇਂ ਉਹਦਾ ਗਾਣਾ ਜਿਹਾ ਨਹੀਂ ਆਇਆ ਸੀ, ਕਹਿੰਦਾ ਚਿੱਟੇ ਕੁੜਤੇ ਪਜਾਮੇ ਮੁੰਡਾ ਪਾਉਣ ਲੱਗਣ ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨਹੀਂ ਤੂੰ।
ਨਹੀਂ ਨਹੀਂ ਵੀਰੇ,
ਮੈਂ ਕਹਿੰਦਾ ਵੋਟਾਂ 'ਚ ਤਾਂ ਨਹੀਂ ਖੜਾ ਹੋਣ ਦੀ ਸਲਾਹ, MP ਦੀਆਂ ਚੋਣਾਂ ਆ ਰਹੀਆਂ ਮੂਹਰੇ।
ਬਾਹਰ ਟਾਈਮ ਟੱਪੀ ਜਾਂਦਾ ਬਾਈ ਯਾਰ। ਨਾ ਨਾ ਵੀਰੇ, ਆਪਣਾ ਆਹੀ ਵੋਟ ਹੀ ਨਹੀਂ ਬਸ। ਨਾ ਨਾ ਬਸ ਵੀਰੇ, ਆਪਣਾ ਟਾਈਮ ਲੰਘੀ ਜਾਂਦਾ ਯਾਰ।
ਠੀਕ ਹੈ ਗੱਲ।
ਹਾਂ
ਮਾਰਾ ਵੱਛੀ ਤੇ ਗਹਿਰੀ ਕੈਮਰਾ। ਦੰਦਾਂ 'ਚ ਕਿਵੇਂ ਗੱਗੀ?
ਬਾਈ, ਚਾਰ ਦੰਦ ਦਾ ਪੱਟੀ ਮਾੜੀ ਵੀਰੇ ਗਾਂਦੇ ਹੁਣ ਜਮਾ ਓਰੀਜਨਲ ਚਾਰ ਦੰਦ ਬਸ ਦਿਖਾ ਦੇਣੇ ਪੱਟ ਕੇ ਵੀਰੇ।
ਪਿਓਰ ਆ ਬਸ, ਕਹਿਤਾ ਤਾਂ ਠੀਕ ਆ, ਬਸ ਚੈੱਕ ਕਰਾ ਦੀ ਜਿਹੜਾ ਭਰਾ ਆਊਗਾ।
ਹਾਂ, ਚੌਗੀ ਹੈ ਵੀਰੇ।
ਆਹ ਦਿਖਾ ਦੇ ਗਹਿਰੀ ਸਿਸਟਮ ਇੱਥੋਂ ਓਏ। ਦੰਦਾਂ 'ਚ ਚਾਰ ਦੰਦ, ਆਰਡਰ ਫੁੱਲ ਚੌੜਾ, ਖੋਲ ਕੇ ਤੋਰ ਦੇ ਬਾਈ। ਫੇਸ ਵਾਲੀ ਬਿਊਟੀ ਚੈੱਕ ਕਰਾ ਦੀ, ਕੱਦ ਵਿੱਡ, ਥੋੜੀ ਥੋੜੀ ਝਲਕ ਐਰ ਸ਼ਹਿਰ ਦੀ ਆ ਨਾ।
ਹਾਂ ਵੀਰੇ, ਐਰ ਸ਼ਹਿਰ ਤੇ HF ਦਾ ਕ੍ਰਾਸ ਕਹਿ ਸਕਦਾ, ਹਲਕਾ ਜਿਹਾ ਸੁਮੇਲ ਕਹਿ ਸਕਦੇ ਆ। ਵੱਛੀ ਦੀ ਉਹਨੂੰ ਕੁਆਲਿਟੀ ਬਹੁਤ ਆ ਗੁਰੀ, ਥਣ ਥੁਣ ਦਾ ਕਿਆ ਲੇਖੇ ਨੇ, ਲੇਵਾ ਦੇਖੀ ਪਹਿਲਾਂ ਨੇ ਕਿੰਨਾ ਪੱਟਾ ਗੁਰੀ, ਪੱਟਦੀ ਨਹੀਂ ਵੱਛੀ ਇੰਨਾ ਪਹਿਲਾਂ, ਬਹੁਤ ਸੋਹਣੀ ਆ।
ਕੱਦ ਵਿੱਡ, ਆਰਡਰ ਕੁਆਲਿਟੀ ਤੇ ਗੱਗੀ ਪਾਸਾ ਪੂਸਾ ਤਾਂ ਨਹੀਂ ਕੋਈ,
ਭੋਰਾ ਵੀ ਨਹੀਂ, ਭੋਰਾ ਵੀ ਨਹੀਂ ਬਾਈ, ਪਹਿਲਾਂ ਨਾ ਥੋੜੀ ਮੋਟੀ ਭਲਬਾਦੀ ਕਰਦੀ ਆ।
ਬੈਠਣ ਉੱਠਣ ਦਾ ਕੰਮ ਆ।
ਹਾਂ, ਬੈਠਣ ਉੱਠਣ ਦਾ ਕਰਦੀ ਆ ਭਲ ਭੁਲਾ, ਚੇਪੇ ਚੁੱਪੇ ਜਮਾ 100 ਨੰਬਰ ਆ ਵੀਰੇ, ਥਣ ਲੇਵੇ ਦੀ ਸਾਫ ਆ ਵੱਛੀ।
ਠੀਕ ਆ। ਇੱਥੇ ਐ ਲੰਬੀ ਖੜਾ ਕੇ ਰੋਕ ਲਾ, ਇੱਥੋਂ ਗਹਿਰੀ ਲੰਬਾਈ ਦਿਖਾ ਦੀ ਇਹਦੀ।
ਹਾਈਟ ਦੇਖੀ ਗੁਰੀ, ਹਾਈਟ ਹੁਈਟ ਬਹੁਤ ਆ ਬੱਚੀ, ਰੋਕ ਲਾ ਫੱਟ ਮਾੜੀ ਬੱਚੀ।
ਇੱਕ ਮਿੰਟ, ਇੱਕ ਮਿੰਟ, ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਗਹਿਰੀ ਲੰਬਾਈ ਓਏ। ਬਿਊਟੀ ਵਾਲੇ ਪੱਖ 'ਚ ਵੀ ਬਾਹਲੀ ਆ ਬੈੜ, ਆਰਡਰ ਦੀ ਕੁਆਲਿਟੀ, ਲੈਗ ਸਕੋਰ ਵਾਲੇ ਪੱਖ 'ਚ ਤੇ ਆਰਡਰ ਦੀ ਜੜ ਆ ਜਿਹੜੀ ਤੁਹਾਨੂੰ ਅਕਸਰ ਕਹਿਣਾ ਹੁੰਦਾ ਨਾ, ਜੜ ਬਾਹਲੀ ਮਜ਼ਬੂਤ ਆ ਗਈ ਉੱਤੋਂ।
ਲੈ ਠੰਡੀ ਸੀਲ ਲੈ।
ਆਰਡਰ ਐ ਮੰਨ ਲਓ ਵੀ ਭੂੰਗੇ ਲਾ ਦੂਗੀ ਥੱਲੋਂ ਹਨਾ।
ਹਾਂ ਵੀਰੇ, ਨਾੜਾਂ ਨੂੜਾਂ ਬਹੁਤ ਨੇ ਲੇਵੇ ਦੇ ਵੱਛੀ ਦੇ।
ਲੈ ਚੱਲ ਬਾਈ, ਕਿੰਨੇ ਕੁ ਦਿਨ ਕੱਢੂ?
ਗੁਰੀ ਇਹਨੇ ਪਹਿਲਣ ਬਣੂ ਬਹੁਤ ਵੱਛੀ ਬਈ, ਐ ਮੰਨ ਲਾ 5-4 ਦਿਨ ਮੰਨ ਕੇ ਲੈ ਲਓ ਜਿਹੜਾ ਮਰਜੀ, ਤਿਆਰੀ ਤੇ ਆ ਬੱਚੀ।
ਕਾਹ ਇੱਕ ਦਿਨ ਕੱਢ ਦੂ? 5-4 ਦਿਨ ਤਿਆਰੀ ਚ ਆ ਗਏ ਹਨਾ, ਪਾ ਦੂ 20 ਤੋਂ ਬਾਰੇ
ਹਾਂਜੀ ਵੀਰੇ, ਤਿਆਰੀ ਚ ਆ ਵੀਰੇ, 20 ਤੋਂ ਪਲੱਸ ਚੱਲੂ ਵੀਰੇ ਪਹਿਲਣੀ।
ਚੱਲਣਾ ਚਾਹੀਦਾ, ਕਿਉਂਕਿ ਫਿੱਟ ਫਿੱਟ ਵੱਛੀ ਆ ਇਹ, ਕੋਈ ਓਵਰ ਨਹੀਂ ਹੈਗੀ ਫੈਟ ਇਹਦੇ।
ਹਾਂਜੀ ਹਾਂਜੀ ਵੀਰੇ, ਜਿਵੇਂ ਹਾਂਜੀ ਵੀਰੇ,
ਆਰਡਰਾਂ ਸ਼ੋਡਰਾਂ ਨਾਲ ਪਲਿਆ ਹੋਇਆ ਮਾਲ ਹੈ, ਚਾਰ ਚੱਪੇ ਵਾਲਾ ਸਮਾਨ ਨਹੀਂ ਹੈਗਾ। ਤੇ ਬਾਕੀ ਗੱਲਬਾਤ ਆ ਜਿਹੜੀ ਉਹ ਕਹਿੰਦੇ ਵੀ ਸਿਰਾ ਜਮੀ।
ਥਣ ਦੇਖ ਗੁਰੀ ਕਿੰਨਾ ਦਾ ਲੱਗਿਆ ਵੱਛੀ ਨੇ, ਤਾਂ ਕੱਢਣਾ ਜਦੋਂ ਪਸਮਾ ਪਸਮੂ ਕਰੂ, ਇਹੋ ਜਿਹਾ ਮੋਟਾ ਰੁੱਗ ਰੁੱਗ ਦਾ ਥਣ ਮਾਰੂ ਵੱਡੇ ਭਾਈ।
ਹੱਥੀ ਚਵਾਈ ਵਾਲਾ ਥਣ ਕੱਢੂ ਬਾਈ, ਕਹਿੰਦਾ ਮੁੱਠੀ ਵਾਲਾ, ਹੱਥੀ ਚੋਲਿਓ, ਮਸ਼ੀਨੀ ਚਵਾਈ ਤੇ ਚੋਲਿਓ ਤੇ ਫੇਸ ਵਾਲੇ ਪੱਖ ਚ ਮਾਰੋ।
ਹਾਂਜੀ ਹਾਂਜੀ ਵੀਰੇ, ਫੇਸ ਦੇਖੀ ਗੁਰੀ, ਫੇਸ ਜਿਵੇਂ ਘੜ ਘੜ ਲਾਏ ਹੁੰਦੇ ਗੁਰੀ, ਇਹਨਾਂ ਦੇ ਨਗੀਨੇ ਲੈ ਅੱਜ ਤਾਂ ਬਾਬੇ।
ਪੈਸੇ ਦੱਸ ਦੇ ਹੁਣ ਇਹਦੇ ਕਿੰਨੇ ਲੱਗਣੇ।
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਮੁੱਲ ਕਰਾ ਲਾ ਇਹ ਜੀ ਵੱਛੀ ਦਾ 90 95 ਜਿੰਨਾ ਮਰਜ਼ੀ ਕਰਾ ਲਾ, ਜਮਾ ਫਿਕਸ ਕਰੂੰ ਵੀਰੇ, 75,000 ਦੀ ਵੱਛੀ ਦੇਵਾਂਗੇ, ਦੇਣੀ ਆ 75,000 ਦੀ।
ਰੇਟ ਤੁਹਾਨੂੰ ਗੱਲ ਦੱਸ ਦੇਣਾ, ਰੇਟ ਫਿਕਸ ਕਰੀ ਛੋਟ ਛੋਟ ਵਾਲਾ ਦੇਣੀ ਆ, ਉਹ ਚ ਛੋਟ ਹੋਊਗੀ ਭਰਾਵੋ, ਦੂਜੀ ਗੱਲ ਇਹ ਨਾ ਕਰਿਓ ਲਾ ਕੇ ਘੰਟੀ ਬਾਈ ਨਾਲ।
ਹਾਂਜੀ ਵੀਰੇ, ਮੋਟਰਸਾਈਕਲ ਚੱਕ ਕੇ ਬਾਈ ਜਿੰਨਾ ਮਰਜ਼ੀ ਫੂਕੋ, ਜੇ ਕੋਈ 75 ਦੇ ਦੇ ਆਪਾਂ ਦੇਣ ਦਾ ਰਹੇ ਜੀ ਵੱਛੀ ਦੀ।
ਤੇ ਹੁਣ ਮਾਰਦੇ ਗਰੀ ਤੇ ਕੈਮਰਾ, ਦਿਖਾਈ ਆ ਚੀਜ਼।
ਇਹ ਵੀ ਪਹਿਲਣੀ ਆ ਵੱਛੀ ਵੀਰੇ।
ਤੇ ਥਣ ਦਾ ਸਾਈਜ਼ ਦਿਖਾ ਦੇ, ਸੁਭਾਅ ਦਿਖਾ ਦੇ ਇਹਦਾ ਕਿੰਨਾ ਠੰਡਾ ਆ ਗਿਆ। ਲੈ ਇੱਥੋਂ ਇੱਥੋਂ ਕਰਾ ਦੇ ਗੈਪ ਥਣਾਂ ਦਾ ਚੈੱਕ। ਤੇ ਬਾਡੀ ਸਟਰਕਚਰ ਦੀ ਬਹੁਤ ਮਜ਼ਬੂਤ ਆ। ਤੋਰ ਬਾਈ, ਢਾਂਚੇ ਦੀ ਬਾਹਲੀ ਮਜ਼ਬੂਤ ਆ। ਇਹ ਦੰਦਾਂ 'ਚ ਕਿਵੇਂ ਆ?
ਚਾਰਾ ਵੀਰੇ ਪਟਲਾ।
ਲੈ ਚੱਲ ਕੋਈ ਨਹੀਂ। ਇਹ ਵੀ ਦੰਦਾਂ ਚਾਰ ਦੰਦ ਆ, ਜਿਹੜੀਆਂ ਦੰਦਾਂ 'ਚ ਬਾਈ ਕਹਿੰਦਾ ਆਖਾਂਗੇ ਆਪਦੀਆਂ ਚੈੱਕ ਕਰਕੇ ਲੈ ਜਾਓ ਜੀ।
ਲੈ ਜਾਓ ਵੀਰੇ, ਜਮਾ ਤਸੱਲੀ ਕਰਕੇ ਲੈ ਜਾਇਓ।
ਆ ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ ਗਈ ਤੇ ਆ ਗਈਆਂ ਇਹ HF cross ਅੰਗ 'ਚ ਗਰਮੀ ਚੱਲਣ ਵਾਲੀਆਂ ਬੈੜਾਂ ਆ ਗਈਆਂ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਬਾਡੀ ਵਾਲੇ ਪੱਖ ਤੋਂ, ਸਟਰਕਚਰ ਵਾਲੇ ਪੱਖ ਤੋਂ, ਤੇ ਇਹਦਾ ਲੈਗ ਸਕੋਰ ਬਾਲਾ ਮਜ਼ਬੂਤ ਆ।
ਗੈਰੀ ਇੱਥੋਂ ਦਿਖਾਈ ਅੱਗੇ ਬੱਚੀ ਨੂੰ ਥਣ ਕਿੱਦਾਂ ਲੱਗਿਆ ਦੇਖੀ, ਮੁੱਠੀ ਵਾਲਾ ਥਣ, ਠੰਡੀ ਸੀਲ ਦੇਖੀ ਲੈ, ਮੁੱਠੀ ਵਾਲਾ ਥਣ ਵੱਡੂ ਦੇਖੀ ਬੱਚੀ ਲੈ, ਕਿਆ ਜਿਹਾ ਥਣ ਲੱਗਿਆ, ਪਿਆਰੀ ਬਹੁਤ ਆ ਗੁਰੀ ਬੱਚੀ।
ਜਿਹੜੇ ਹਿਸਾਬ ਨਾਲ ਨਾ ਇਹਦਾ ਗਹਿਰੀ ਉੱਤੋਂ ਢਾਂਚਾ ਮਜ਼ਬੂਤ ਆ, ਉਹ ਹਿਸਾਬ ਨਾਲ ਇਹਦਾ ਲੈਗ ਸਕੋਰ ਬਾਲਾ ਜ਼ਿਆਦਾ ਮਜ਼ਬੂਤ ਲੈਗ ਸਕੋਰ ਆ। 5-7 ਸੂਏ ਵੀ ਇਹਨੇ ਇਦਾਂ ਦੀ ਹੀ ਰਹਿਣਾ।
ਹਾਂ ਵੀਰੇ। ਗੁਰੀ ਨਵੀਆਂ ਬੱਚੀਆਂ ਨੇ, ਜਿਹੜਾ ਕੋਈ ਲੈ ਗਿਆ ਬਾਈ ਚਾਰ ਸੂਏ ਚੋਲੂਗਾ ਵਾਲਾ।
ਕੁਆਲਿਟੀ ਬਾਹਲੀ ਆ ਬੱਚੀ 'ਚ। ਆ ਲੈ ਚੱਲ ਬਾਈ ਘੁਮਾ ਕੇ। ਤੇ ਚੜਾਈ ਆ ਜਿਹੜੀ ਪਿਛਾਂਹ ਵਾਲੇ ਪੱਖ ਤੋਂ ਚੜਾਈ ਬਹੁਤ ਆ ਗਈ ਬੱਚੀ।
ਹਾਂ ਵੀਰੇ, ਹਜੇ ਗੁਰੀ ਪਤਾ ਕੀ ਗੱਲ ਆ, ਹਜੇ 5-7 ਦਿਨ ਲੈਣੇ ਆ ਬੱਚੀ ਨੇ।
ਆਰਡਰ ਬਿਲਕੁਲ ਨਾਲ ਲੱਗਣਾ। ਕੱਢਦੀ ਆ 5-4 ਦਿਨ ਕੱਢਦੀ ਆ ਬਾਈ, ਕਹਿੰਦਾ 5-7 ਦਿਨ ਬਣੂ ਬਹੁਤ, ਇਹ ਵੀ ਭੂੰਗ ਲਾ ਦੂ।
ਹਾਂ ਵੀਰੇ, ਹਜੇ 5-7 ਦਿਨ ਰਹਿੰਦੇ ਆ ਬੱਚੀ ਦੇ, ਬਣੋ ਬਹੁਤ ਬੱਚੀ।
ਇਹ ਕਹਿਣ ਵਾਲੀਆਂ ਗੱਲਾਂ ਨਹੀਂ ਜਿਹੜੇ ਭਰਾ ਕਹਿੰਦੇ ਨੇ ਪਤਾ ਨਹੀਂ ਇਹ ਸਪਲਾਈ ਲਾਉਂਦੇ ਆ ਇਹਦੀ।
ਬਾਈ ਚੀਜ਼ ਦੱਸਦੀ ਆ ਬਾਈ
ਇਹ ਬਣਨ ਵਾਲੀ ਚੀਜ਼ ਆ, ਜਿਹਨੂੰ ਜਾਣਕਾਰੀ ਆ ਨਾ ਉਹ ਬੋਲਦਾ ਨਹੀਂ, ਉਹਨੂੰ ਪਤਾ ਇਹ ਚੀਜ਼ ਦਾ।
ਗੁਰੀ, ਨਹੀਂ ਵੀਰੇ ਪਹਿਲਾਂ ਨਾ ਇੰਨੀਆਂ ਨਾ ਲੈ ਕੇ ਸੂਪੀ ਨੇ ਦੇਖੀ, ਗੱਠਾਂ ਪਾ ਲਾ ਬਾਈ, ਦੋ ਪੈਂਦੀਆਂ, ਦੋ ਤੋਂ ਪਲੱਸ ਹੀ ਹੋ ਜੀ ਤੁਸੀਂ ਜਮਾ ਦੋ ਪੈਂਦੀਆਂ, ਗਾੜੀ 'ਚ ਪਾ ਲਾ, 1.5 ਗੱਠ ਗਾੜੀ 'ਚ ਪੈਂਦੀ ਆ।
ਠੀਕ ਆ ਗੱਲ। ਪੈਸੇ ਕਿੰਨੇ ਦੇ
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, 70,000 ਦੀ ਬੱਚੀ ਫਿਕਸ ਦੇਵਾਂਗੇ ਵੀਰੇ ਆਪਾਂ, ਪੂਰੇ 70 ਦੀ ਦੇਵਾਂਗੇ।
ਪੂਰੇ ਦੀ? 70 ਤੇ 75, 1,45,000 ਚੋਂ 1000 ਛੱਡ ਦਾਂਗੇ ਜੋੜੇ ਮਗਰ।
ਹਾਂਜੀ ਹਾਂਜੀ ਵੀਰੇ, ਛੱਡ ਦਾਂਗੇ ਵੀਰੇ, ਛੱਡ ਦਾਂਗੇ, ਕੋਈ ਗੱਲ ਨਹੀਂ ਵੀਰੇ, ਮਾਨਤਾ ਆਪਾਂ ਕਰਾਂਗੇ ਜਿਵੇਂ ਬੰਦਾ ਫੋਨ ਲਾਊਗਾ।
ਬਾਹਲਾ ਜ਼ਿਆਦਾ ਫਰਕ ਨਹੀਂ ਹੈਗਾ ਅੱਜ ਗੱਲਾਂ 'ਚ, ਨੇੜੇ ਆ। ਤੇ ਹੁਣ ਗਹਿਰੀ ਆਏ ਤੇ ਮਾਰੋ ਆ, ਦੋ ਦੰਦ ਹੀ ਆ ਇਹਦੇ
ਹਾਂਜੀ ਵੀਰੇ, ਪੱਟੀ ਵੀਰੇ ਤੇ ਵੀ ਜਮਾ ਓਰੀਜਨਲ ਦੋ ਦੰਦ ਆ ਵੀਰੇ ਬੱਚੀ ਵੀ,
ਆ, ਦੋ ਦੰਦ ਦਾ ਤੋਹਫਾ ਹੀ ਆ। ਕੋਈ ਗੱਲ ਨਹੀਂ, ਲੈ ਚੱਲ ਲੈ ਚੱਲ, ਚੈੱਕ ਕਰਕੇ ਲੈ ਜਾਓ, ਕਹਿਣ ਵਾਲਾ ਸਿਸਟਮ ਨਹੀਂ ਹੈਗਾ ਇਹ।
ਇਹ ਦੁੱਗੀ ਹੈ। ਦਿਖਾਈ ਦੇਣੇ ਪੱਟ ਕੇ ਵੀਰੇ ਆਪਾਂ ਸਾਰੀਆਂ ਜੇ ਕਿਵੇਂ ਆਰਡਰ ਦੇਖੀ ਗੁਰੀ, ਪਹਿਲਾਂ ਨਾ ਜਿਵੇਂ ਮੀਟਰ ਮੀਟਰ ਦੇ ਲੇਵੇ ਨੇ ਪਹਿਲਾਂ ਨਾ ਬੱਚੀਆਂ ਨੂੰ ਵੀਰੇ,
ਬਿਊਟੀ ਚ ਬਾਲੀ ਆ ਤੇ ਆਰਡਰ ਦੀ ਚੜਾਈ ਦਿਖਾ ਗਹਿਰੀ ਇੱਥੋਂ ਓਏ, ਚੜਾਈ ਚੜੂਈ ਕਿੰਨੀ ਆ। ਪੰਦਰਾਂ ਭਾਲ ਕੇ ਕਿੱਥੋਂ ਲਿਆਉਣਾ
ਬਸ ਆਈ ਆ ਬਾਈ ਬਾਬੇ ਦੀ ਕਿਰਪਾ ਨਾਲ ਆਪਾਂ ਪਹਿਲੇ ਦਿਨ ਤੈਨੂੰ ਪਤਾ ਵੀਡੀਓ ਇੰਨੀਆਂ ਪਾ ਦੇ, ਆਪਾਂ ਚੰਗਾ ਡੰਗਰ ਹੀ ਲੈਨੇ ਆ।
ਚੰਗਾ, ਫਿਰ ਵਿਕਦਾ ਵੀ ਟਿਕਟਾਂ ਤੇ ਹੈ।
ਵਿਕਦਾ ਵੇ ਟਿਕਟਾਂ ਤੇ ਬਾਈ, ਉਹਦੇ ਜਿਵੇਂ ਤੂੰ ਵੀਡੀਓ ਪਾ ਕੇ ਗਿਆ ਸੀ ਉਹਦੀ, ਤੂੰ ਕਹਿੰਦਾ ਫੋਨ ਮਾ ਵੀ ਪੰਜ ਵਿਕੀਆਂ, ਉਹਦੇ ਕੁਛ ਕੁ ਮਿੰਟਾਂ 'ਚ ਹੀ ਮਾਲ ਵਿਕ ਗਿਆ ਸੀ ਵੀਰੇ ਆਪਣਾ।
ਠੀਕ ਹੈ ਗੱਲ। ਇਹ ਇੱਥੇ ਰੋਕ ਲਈ, ਮਾੜੀ ਮਾੜੀ ਜਿਹੀ ਰੋਕ ਲੈ ਇੱਥੇ।
ਥਣ ਦੇਖ ਲੈ ਗੁਰੀ ਕਿੱਦਾਂ ਦਾ ਬੱਚੇ ਦਾ, ਗਲਾਸ ਵਰਗਾ ਥਣ ਲੱਗਿਆ ਜਮਾ ਦੇਖੀ, ਮੁੱਠੀ ਵਾਲਾ ਥਣ ਲੈ ਲੈ ਯਾਈ ਵੀ ਦਿਖਾਈ ਨੇੜੇ ਲੱਗ ਜੀ, ਠੰਡੀ ਲੈ,
ਤੇ ਬਾਕੀ ਬਿਊਟੀ 'ਚ ਵੀ ਬਾਹਲੀ ਆ ਗਈ ਤੇ ਉਦਾਂ ਥਣ ਦਾ ਸਾਈਜ਼ ਸੁਨੱਖਪਣ 'ਚ ਵੀ ਆ ਗਈ ਯਾਰ, ਆ ਗਈ ਬਰੀਕ, ਚਮੜਾ ਵੀ ਬਾਹਲਾ ਬਰੀਕ ਆ ਇਹਦਾ, ਦੁੱਧ ਵਾਲਾ ਨਾਗੀ ਆ।
ਦੰਦ ਦੇਖੀ ਭਾਈ ਇਹ ਵੀ ਮਾਰੀ ਲੈ,
ਇਹ ਮਾਰ ਦੇ ਗੈਰੀ ਕੈਮਰਾ ਯਾਰ, ਇਹਦੀ ਕਰਾ ਦੇ ਤਸੱਲੀ।
ਆ ਜਾ ਪੁੱਤ।
ਗੱਗੀ ਕਹਿੰਦਾ ਦਿਖਾਵਾਂਗੇ ਦੰਦ ਤਾਂ, ਇੱਥੋਂ ਦਿਖਾ ਦੇ। ਲੈ ਚੱਲ ਬਾਈ, ਚਮਕ ਦਮਕ ਵੀ ਫੁੱਲ ਆ ਗਈ ਤੇ ਇਹਦਾ ਆਰਡਰ ਬਹੁਤ ਚੌੜਾ ਰੱਖਦੇ।
ਚਮਕ ਕੁਆਲਿਟੀ ਕੂਲਟੀ ਬਹੁਤ ਆ ਗੁਰੀ ਬੱਚੀ ਦੀ, ਬਹੁਤ ਸੋਹਣਾ ਆਰਡਰ ਆ ਵੀਰੇ, ਥਣ ਲੇਵੇ ਦੀ ਬਹੁਤ ਸਾਫ਼ ਆ ਗੁਰੀ ਬੱਚੀ।
ਤੋਹਫੇ ਨੇ ਯਾਰ, ਤੋਹਫੇ ਹੀ ਦਿਖਾਵਾਂਗੇ ਅੱਜ ਤੁਹਾਨੂੰ ਗੱਗੀ ਲਵੋ ਆਪਾਂ।
ਹਾਂ ਵੀਰੇ, ਬਹੁਤ ਚੰਗੀ ਵਹਿੜ ਆ ਵੀਰੇ, ਸਾਫ਼ ਸੁਥਰੀ ਡਿਜ਼ਾਈਨ, ਬਹੁਤ ਸੋਹਣਾ ਲੇਵਾ ਲੱਗਿਆ ਬੱਚੀ ਨੂੰ, ਸੁੱਖ ਰੱਖੇ ਪ੍ਰਮਾਤਮਾ ਯਾਰ,
ਤੇ ਥਣ ਵੀ ਐਦਾਂ ਦਾ ਲੱਗਿਆ ਵੀ ਜੇ 2 ਘੰਟੇ ਚ ਬਾਈ ਲੇਟ ਕਰ ਦੋਗੇ ਚੋਂਦੀ ਨਹੀਂ ਨਾ ਇਹਨੂੰ ਮਸਟੈਟਸ ਹੋਵੇ।
ਚੋਂਦੀ ਨਹੀਂ ਹੈਗੀ ਨਾ ਮਟੈਟ, ਫਿੱਟ ਆਰਡਰ ਨੇ ਵੀਰੇ, ਜਿੰਨੀਆਂ ਗਾਵਾਂ ਦੇ ਗਿਆ ਸਾਰੀਆਂ ਦੇ ਸਟੱਚ ਆਰਡਰ ਨੇ, ਦੁੱਧ ਵਾਲਾ ਮਾਲ ਆ ਵੀਰੇ ਸਾਰਾ।
ਨਵੀਆਂ ਬੱਚੀਆਂ ਚਾਰ ਚਾਰ ਸੂਏ ਚੋ ਲਓਗੇ ਬਾਈ।
ਇਹਦੇ ਪੈਸੇ ਗੱਗੀ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਵੀ ਬੱਚੀ 70 70 140 ਦਾ ਜੋੜਾ ਦੇ ਦਾਂਗੇ ਵੀਰੇ, ਮਾਨ ਤਾਨ ਕਰ ਦਾਂਗੇ।
1 ਲੱਖ ਤੇ 40 ਦਾ ਥੋੜਾ ਬਹੁਤਾ ਮਾਨਤਾਨ ਹੋ ਜੂ।
ਥੋੜਾ ਮੋਟਾ ਮਾਨ ਤਾਨ ਕਰ ਦਾਂਗੇ ਵੀਰੇ।
ਤੇ ਹੁਣ ਗੈਰੀ ਉਰਲੇ ਬੰਨੇ ਲਿਆਈ ਕੈਮਰਾ, ਉਰਲੇ ਬੰਨੇ ਲਿਆ, ਉਰਲੇ ਬੰਨੇ, ਉਰਲੇ ਬੰਨੇ ਇੱਥੇ ਹੀ ਰੋਕ ਲਾ। ਇਹ ਆ ਦਿਖਾ ਸਿਸਟਮ ਥੱਲੇ ਆਹ ਨਾਲ ਲੱਗਵਾ ਲੇਵਾ, ਬਿਲਕੁਲ ਹਾਈਟ ਜ਼ਰੂਰ ਦਰਮਿਆਨੀ ਆ, ਜਿਹੜੇ ਹਿਸਾਬ ਨਾਲ ਕੱਦ ਦਰਮਿਆਨਾ ਉਹ ਹਿਸਾਬ ਨਾਲ ਆਰਡਰ ਡੂਡਾ ਲੱਗਿਆ, ਆਰਡਰ ਡੂਡਾ ਲੱਗਿਆ ਉਹ ਹਿਸਾਬ ਨਾਲ ਆ ਜਾਂਦਾ ਜਮੀ ਨਾਲ ਲੱਗਵਾ ਠੋਕਮਾ।
ਪਹਿਲਣਾ ਗੁਰੀ ਵੀਰੇ, ਪਲੂਣਾ ਬੱਚੀ ਬਾਈ ਗੁਰੀ।
ਠੀਕ ਆ ਗੱਲ।
ਹਾਂ, ਪਹਿਲਣਾ ਬੱਚੀ ਆ, ਸੂਆ ਪਹਿਲਾ
ਸੂਆ ਪਹਿਲਾ, ਹਾਈਟ ਦਰਮਿਆਨੀ, ਥੋੜੀ ਜਿਹੀ ਕ੍ਰੋਸ ਅੰਗ ਚ ਆ ਗਈ ਵੀ ਹਨਾ,
ਹੈ, ਕ੍ਰੋਚ ਐਰ ਸੈਰ ਦੇ ਹਲਕੇ ਜਿਹੇ ਕ੍ਰੋਚ ਚ ਆ ਗਈ ਵੀਰੇ, ਲਾਲੀ ਮਾਰਦੀ ਆ ਮਾੜੀ ਪਿੰਡ ਚੋਂ।
ਚਮਕ ਚਮਕ ਵਾਲੀ ਆ ਬਾਡੀ ਚ,
ਪਰ ਸੁੱਖ ਰੱਖੇ ਪਰਮਾਤਮਾ, ਜਿੱਦਾਂ ਦਾ ਇਹਨੇ ਲੇਵਾ ਬਣਾਇਆ ਹਨਾ, ਬਹੁਤ ਸੋਹਣਾ ਲੇਵਾ ਗੁਰੀ ਬੱਚੀ ਦਾ।
ਜਗਾੜ ਵਾਲਾ ਪੈੜਾ ਲੱਗਿਆ ਥੱਲੇ ਨਾ, ਨਾੜਾਂ ਨੂੜਾਂ ਵਾਲੀਆਂ ਆਰਡਰ ਤੇ ਇਹਦੇ ਸੱਜਣੋਂ।
ਹਾਂ ਹਾਂ, ਬਾਲੀ ਸੋਹਣੀ ਬਣੀ ਆ ਬੱਚੀ ਥੱਲੋਂ, ਹਜੇ ਹੋਰ ਬਣਨਾ ਗੁਰੀ, ਬੱਚੀ ਐ ਨਹੀਂ ਸੂੰਦੀ।
ਕਮਾਲ ਆ ਬਾਈ, ਐ ਕਮਾਲ ਆ, ਕਮਾਲ ਆ, ਕਮਾਲ ਆ। ਬੋਚ ਕੇ, ਬੋਚ ਕੇ ਥੋੜੀ ਬੋਚ ਐ ਘੁਮਾ ਕੇ ਲੈ ਚੱਲ, ਪਰੇਸ਼ਾਨ ਨਾ ਕਰ।
ਥੋੜਾ ਜਿਹਾ ਫਰਸ਼ ਤਿਲਕਮਾ ਛੱਡ ਦੇ, ਲੈ ਲੈ ਸੱਟੇ। ਥੋੜਾ ਜਿਹਾ ਪੱਠੇ ਪਾਏ ਹੋਏ ਨੇ ਨਾ ਗੁਰੀ, ਤਾਂ ਕਰਦੀ ਆ ਵੀਰੇ ਉਧਰੋਂ।
ਉਰਲੇ ਬੰਨਿਓ ਨਾ ਅਗਲੇ ਬੰਨਿਓ ਦਿਖਾ ਦੀ ਗਰੀ ਆਰਡਰ ਤੇ ਨਾੜਾਂ ਨੂੜਾਂ ਗਾਂਹ ਵਾਲੇ ਬੰਨੇ ਵੀ ਨਾੜਾਂ ਨੂੜਾਂ ਕਿਸ ਟਾਈਪ ਦੀਆਂ ਰੱਖਦੇ, ਇੱਥੋਂ ਪਛਾਣ ਤੋਂ ਦਿਖਾ ਦੀ। ਜਿੰਨੀ ਕੁ ਹੈਗੀ ਆ ਨਾ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਭਲਵਾਨ ਵਾਲਾ ਸਰੀਰ ਹੀ ਆ, ਬੱਟੇ ਵਰਗਾ ਸਰੀਰ ਪਿਆ ਜਿੰਨੀ ਕੁ ਹੈਗੀ ਆ।
ਬਾਲੀ ਚੰਗੀ ਆ, ਠੰਡੀ ਸੀਲ ਆ ਬੱਚੀ, ਬਾਲੀ ਠੰਡੀ ਆ ਬਾਈ, ਜਿਵੇਂ ਮਰਜ਼ੀ ਬੈਠ।
ਸੁਭਾਅ ਦੀ ਠੰਡੀ ਹੈ ਤੇ ਹਲੇ ਹੋਰ ਵੀ ਕਸਰ ਹੈ ਬਣਨ ਦੀ, ਗੁੰਜਾਇਸ਼ ਹੋਰ ਵੀ ਹੈਗਾ।
ਹਾਂ ਵੀਰੇ,
ਇੱਥੋਂ ਦਿਖਾ ਗਰੀ ਵਿਊ ਕਰਕੇ, ਓਏ ਖੜੀ ਰਹਿਣ ਦੇ ਬਾਈ, ਇੱਥੋਂ ਇੱਥੋਂ ਆਹ ਚੀਜ਼ ਦਿਖਾ, ਇਹ ਤੇ ਮਾਰਦੇ ਕੈਮਰਾ, ਆਹ ਚੀਜ਼ਾਂ ਦੀ ਦਵਾਨੇ ਆਪਾਂ। ਇਹਦੇ ਪੈਸੇ ਕਿੰਨੇ ਲਵੇਂਗਾ ਹੁਣ?
ਹਾਂਜੀ ਵੀਰੇ, ਬੱਚੀ ਬਹੁਤ ਚੰਗੀ ਆ।
ਵੱਧ ਨਾ ਮੰਗ ਲਈ ਇਹਦੇ।
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਮੁੱਲ 75 ਕਰਾ ਲਾ, 80 ਜਿੰਨਾ ਮਰਜ਼ੀ ਕਰਾ ਲਾ, ਇਹਦਾ ਬੱਚੀ ਦਾ 72,000 ਰੁਪਏ ਲਵਾਂਗੇ ਵੀਰੇ।
ਹਾਂਜੀ, 72,000। ਮਾਨਤਾਨ ਹੋ ਜਾਊਗਾ?
72,000 ਦੀ ਬੱਚੀ ਦੇ ਦਾਂਗੇ, ਮਾਨਤਾਨ ਕਰ ਲਾਂਗੇ ਵੀਰੇ। ਹੁਣ ਇਦਾਂ ਦੇ ਆਪਾਂ ਵੀ ਰੋਜ਼ ਵੀਡੀਓ ਤੂੰ ਵੀ ਬਣਾਉਣਾ ਗੁਰੀ, ਬਣਾਉਣੇ ਆ ਇਦਾਂ ਦੇ ਬੱਚਿਆਂ ਦਾ ਲੱਖ ਲੱਖ ਹੀ ਮੰਗੀ ਜਾਂਦੇ ਪੈਣਾ ਹੈ।
ਮਾਨਤਾਨ ਬਾਈ ਕਹਿੰਦਾ ਥੋੜਾ ਬਹੁਤਾ ਹੋ ਜਾਊਗਾ, ਹਾਂ ਬਾਹਲਾ ਜ਼ਿਆਦਾ ਰੇਟਾਂ 'ਚ ਫਰਕ ਨਹੀਂ ਹੋਊਗਾ, ਰੇਟ ਫਿਕਸ ਜੀ ਨੇ।
ਹਾਂ, ਬਾਹਲਾ ਫਰਕ ਨਹੀਂ, ਕਿਉਂ ਆਪਾਂ ਪ੍ਰੋਫਿਟ ਆਪਾਂ ਘੱਟ ਲੈਨੇ ਗੁਰੀ, ਚਲੋ ਜਿਹਾ ਮਾਲ ਵੱਧ ਵੇਚ ਲੈਣਾ, ਪ੍ਰਮਾਤਮਾ ਬਾਬੇ ਨਾਨਕ ਦੀ ਕਿਰਪਾ ਨਾਲ।
ਤੇ ਹੁਣ ਮਾਰਦੇ ਕਰੀ ਆ ਬੱਚੀ ਤੇ ਕੈਮਰਾ, ਤੋਰ ਚੋਬਰਾ ਖੋਲ ਕੇ। ਇਹ ਸੂਆ ਦੂਜਾ ਲੱਗਦਾ, ਸੂਆ ਦੂਜਾ, ਥਣ ਲੱਗਿਆ ਮੱਝਾਂ ਨਾਲ ਦਾ ਗੁੱਲੇ ਵਾਲਾ
ਇਹ ਦੂਜਾ ਵੀਰੇ ਸੂਆ, ਜਮਾ ਓਰੀਜਨਲ ਦੂਜਾ। ਥਣ ਸਾਰੀਆਂ ਨੂੰ ਮੁੱਠੀ ਵਾਲਾ ਗੁਰੀ, ਕੱਲੀ ਕੱਲੀ ਗਾਂ ਦਾ ਚੈੱਕ ਕਰ ਲਓ, ਥਣ ਹਵਾਨੇ ਜਾਂ ਸਾਫ਼ ਨੇ ਬਿਲਕੁਲ ਬੱਚੀਆਂ।
ਆ, ਥਣ ਹਵਾਨੇ ਵੀ ਬਿਲਕੁਲ ਸਾਫ਼, ਗੁੱਲੇ ਵਾਲਾ ਥਣ ਲੱਗਿਆ।
ਹਾਂ
ਇਹ ਖਾਸੀਅਤ ਹੈ ਇਹ ਸੱਜਣਾ ਦੀ ਵੀ ਚੀਜ਼ ਕੁਆਲਿਟੀ ਦੀ ਲੈ ਕੇ ਆਉਂਦੇ ਨੇ, 4 ਦਿਨ ਲੇਟ ਜ਼ਰੂਰ ਲੈ ਕੇ ਆਉਂਦੇ ਨੇ।
ਹਾਂ,
ਇਹ ਧੁੱਪ ਛਾਂ 'ਚ ਚੱਲਣ ਵਾਲੀਆਂ ਆਈਟਮਾਂ ਨੇ ਸਾਰੀਆਂ।
ਪਹਿਲਵਾਨਾਂ ਵਾਂਗੂ ਤੁਰਦੀ ਆ, ਦਿਖਾਈ ਵਾ ਮਾੜਾ ਜਿਹਾ ਦੇਖੀ ਬੱਚੀ ਨੂੰ ਲੇਵਾ ਦੇਖੀ ਕਿੱਦਾਂ ਲੱਗਿਆ, ਕਿੱਦਾਂ ਦੀ ਪੋਲੀ ਆ। ਲੈ ਲੈ, ਬਾਨਾ ਬੱਚੀ ਨੇ ਬਹੁਤ।
ਇੱਥੋਂ ਦਿਖਾ ਗਿਆ ਰੀ ਸਮਾਰ ਕੇ, ਓਏ ਕੱਢਦੇ ਲੇਟ ਲੂਟ ਜੀ ਸਾਰੀ ਅੱਜ ਇਹਨਾਂ ਦੀ ਚੋਬਰਾਂ ਦੀ, ਕੱਢਦੇ ਕੰਡੇ।
ਲੈ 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 ਲੈ, ਮੁੱਠੀ ਵਾਲਾ ਥਣ ਲੱਗਿਆ।
ਲੈ ਚੱਲ ਬਾਈ,
ਅੱਗੇ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀ ਬੱਚੀ, ਬਾਹਲੀ ਬਰੀਕ ਆ ਬਾਈ, ਸੁੱਖ ਰੱਖੇ ਪ੍ਰਮਾਤਮਾ, 20 ਕਿਲੋ ਦੇ ਦੇਣਾ ਬੱਚੀ ਨੇ।
ਉੱਤੋਂ ਬਰੀਕ ਆ ਗਈ ਜਮੀ। ਠੀਕ ਹੈ ਗੱਲ। ਸੂਆ ਦੂਜਾ,
ਸੂਆ ਜਮਾ ਓਰੀਜਨਲ ਦੂਜਾ ਵੀਰੇ ਗੁਰੀ।
ਪੈਸੇ ਇਹਦੇ
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਇਹ ਵੀ 70,000 ਦੀ ਬੱਚੀ ਦੇ ਦਾਂਗੇ, 70 ਦੀ ਬੱਚੀ ਦੇ ਦਾਂਗੇ।
ਪੂਰੇ 70 ਦੀ। ਬਾਡੀ ਵੀ ਦਿਖਾ ਦਿਆ ਕਰ ਗਰੀ ਮਗਰੋਂ ਵੀ ਇਹ ਚੜਾਈ ਵਾਲੀ ਚੀਜ਼ ਹੈ। ਬਾਕੀ ਮੈਨੂੰ ਪਤਾ ਤੈਨੂੰ ਕਹਿਣ ਦੀ ਜ਼ਿਆਦਾ ਲੋੜ ਨਹੀਂ।
ਬਾਕੀ ਇਦਾਂ ਦੀਆਂ ਦੇਖੀ ਬੱਚੀਆਂ ਗੁਰੀ, ਇੱਕੋ ਜਿਹੀਆਂ ਸਾਰੀਆਂ ਦੇ ਇੱਕੋ ਜਿਹੇ ਲੇਵੇ ਨੇ ਵਹਿੜਾਂ ਦੇ, ਚਾਰਾਂ ਦੇ ਕਿੱਦਾਂ ਦੇ ਖੜੇ, ਲਾਲੀ ਮਾਰਦੇ ਲੇਵੇ, ਸਾਫ ਸੁੱਖ ਰੱਖੇ ਪਰ ਬਾਹਲੀਆਂ ਸਾਫ ਬੱਚੀਆਂ ਨੇ।
ਤੇ ਉਰਲੇ ਬੰਨੇ ਮਾਰੀ ਆਇਆ ਇਹਨੂੰ ਕੈਮਰਾ ਕਿਰਾਂ ਐ ਜੀ ਕਰੀ ਜਾਂਦਾ ਵੀ ਦੁਬਾਰੇ ਫੇਰ ਤੋਰਦੀ ਉਹ ਬੈਠ ਜਾ ਗਿਆ ਨਾ।
ਹਾਂ, ਬੱਚੀਆਂ ਚੰਗੀਆਂ ਨੇ ਬਾਈ ਯਾਰ।
ਤੇ ਹੁਣ ਮਾਰਦੇ ਆ ਇਹਦੇ ਤੇ
ਇਹ ਐਰ ਸੈਰ ਆ ਗਈ ਵੀਰੇ,
ਇਹ ਆ ਗਈ 80% ਟਾਇਰ ਸ਼ਹਿਰ ਹੈ, 100 ਦਾ 100 ਤਾਂ ਨਹੀਂ ਆਪਾਂ ਕਹਿ ਸਕਦੇ, ਦੇਖੋ 80% ਹਾਂ, ਇਹਦੇ ਉਹ ਬਰੀਕ ਜੀ ਇੱਕੋ ਬਚੀ ਆ, ਚੱਲਦੀ ਤਾਂ ਨਹੀਂ।
80% ਐਰ ਸੈਰ। ਹਾਂਜੀ ਵੀਰੇ, ਨਾ 100 ਦਾ 100 ਨਹੀਂ ਕਹਿ ਸਕਦੇ ਬਾਈ, 70 ਕਹ ਲਓ ਜੀ 80। ਬਾਕੀ ਇਹ ਜਿਹੜੇ ਬੰਦੇ ਵੀਡੀਓ ਦੇਖਦੇ ਆ ਉਹ ਆਪਣੇ ਨਾਲ ਵਾਧੇ, ਉਹ ਚੱਲਦੀ ਨਹੀਂ ਬਾਈ, ਚੱਲਦੀ ਨਹੀਂ, ਉਹਦੀ ਆਪਣੀ ਜ਼ਿੰਮੇਵਾਰੀ ਹੈ ਜੀ। ਚੱਲੂ ਬਾਈ ਸਣੇ ਕਿਰਾਇਆ ਆਪਾਂ ਦੇਵਾਂਗੇ, ਚੱਲਦੀ ਨਹੀਂ ਵੀਰੇ ਉਹ ਗੁਰੀ।
ਆਹ ਦਿਖਾਉਣ ਦਾ ਫੱਕ ਆ, ਕਈ ਵਾਰੀ ਭਰਾ ਕਹਿੰਦੇ ਨੇ ਪਤਾ ਨਹੀਂ ਸਾਡੇ ਨਾਲ ਕੀ
ਹਾਂ, ਉਹ ਹਲਕਾ ਜਿਹਾ ਟੱਚ ਹੈਗਾ, ਤੈਨੂੰ ਪਤਾ ਸੰਤ ਹੋ ਜਾਊ, ਉਹ ਚੱਲਦਾ ਨਹੀਂ ਵੀਰੇ ਬੱਚੀ।
ਇਹ ਚੱਲਦੀ ਨਹੀਂ ਹੈਗੀ ਸੱਜਣੋ, ਦਿਖਾ ਤੁਹਾਨੂੰ ਜ਼ਰੂਰ।
ਥੋੜੀ ਉਹ ਵੀਡੀਓ 'ਚ ਇਹ ਵੱਡੀ ਲੱਗੇ ਹੈ, ਅੱਧੇ ਕੁ ਇੰਚ ਦੀ ਹੈ ਗੁਰੀ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਕਈ ਵਾਰੀ ਜਿਹੜੀ ਬਚੀਆਂ ਹੁੰਦੀਆਂ ਨੇ ਨਾ, ਇਹ ਜਦੋਂ ਤਾਈ ਬੈਠ ਹੁੰਦੀ ਆ, ਪਸਮ ਜਾਂਦੀਆਂ ਹੁੰਦੀਆਂ, ਇਹਨੂੰ ਖਿੱਚਿਆ ਖੱਚਿਆ ਨਾ ਕਰੋ, 2-3 ਦਿਨਾਂ 'ਚ ਹੀ ਆਪਣੇ ਆਪ ਹੀ ਪਿੱਛੇ ਮੁੜ ਜਾਂਦੀ ਆ।
ਤੋਰੀ ਮੜੀ ਬੱਚੀ। ਹਾਂ ਗੁਰੀ ਵੀਰੇ ਚੱਲਦੀ ਨਹੀਂ, ਜੇ ਚੱਲ ਗਈ ਸਣੇ ਕਿਰਾਇਆ ਸਾਰਾ ਕੁਝ ਆਪਾਂ ਖਰਚਾ ਪਾਣੀ ਆਪਾਂ ਦੇਵਾਂਗੇ ਵੀਰੇ।
ਇਹ ਆ ਗਈ 80% ਟਾਇਰ ਸ਼ਹਿਰ, ਇੱਕ ਹਫ਼ਤਾ ਬਾਕੀ, ਝੋਲਾ ਚੰਗਾ ਰੱਖਦੀ ਆ।
ਹਾਂ, ਹਫਤਾ ਪਿਆ ਵੀਰੇ ਬੱਚੀ ਦਾ ਇਹਦਾ,
ਠੰਡੀ ਕਿਵੇਂ ਗੱਗੀ ਇਹ? ਹੱਥ ਹੁੱਥ ਮਰਵਾਉਂਦੀ ਆ, ਗਰਮ ਤਾਂ ਨਹੀਂ ਕਿਤੇ ਲੱਤ ਲੁੱਤ ਮਾਰੇ ਕਿਸੇ ਦੀ ਬੁੜੀ ਦੇ ਜਾ ਕੇ।
ਠੰਡੀ ਫੁੱਲ ਆ ਵੀਰੇ। ਹਾਂ, ਮਰਵਾਉਂਦੀ ਆ ਨਾ ਵੀਰੇ, ਇਹ ਅੱਜ ਹੀ ਆਈ ਆ ਗੁਰੀ। ਠੰਡੀ ਠੰਡੀ ਨਾ ਠੰਡੀ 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 ਆ ਬੱਚੀ, ਠੰਡੀ ਆ।
ਇੱਥੋਂ ਦਿਖਾ ਗਰੀ ਆ
ਹਾਂ, ਥਣ ਥੁਣ ਬਹੁਤ ਸੋਹਣਾ ਮੁੱਠੀ ਵਾਲਾ ਲੱਗਿਆ ਬੱਚੀ ਨੂੰ, ਬਹੁਤ ਸਾਫ ਸੁਥਰੀ ਬੱਚੀ ਆ,
ਥਣ ਦੇਖ ਕੈਸਾ ਲੱਗਿਆ ਇੱਥੋਂ। ਲੈ ਚੱਲ ਬਾਈ। ਇਹ ਆ ਗਈ ਐਰ ਸ਼ਹਿਰ ਕੰਪਨੀ ਦੇ ਵਿੱਚ ਤੇ ਸੁਭਾਅ ਦੀ ਬਹੁਤ ਪਿਆਰੀ ਆ, ਠੰਡੀ ਆ।
ਬਹੁਤ ਸ਼ਾਂਤ ਆ, ਠੰਡੀ ਆ ਵੀਰੇ।
ਸੂਆ ਕਿਹੜਾ ਗੱਗੀ?
ਇਹਦਾ ਸੂਆ ਦੂਜਾ ਵੀਰੇ, ਮੂੰਹੋਂ ਛਿੱਗੀ ਆ ਵੀਰੇ, ਪੱਟਨੇ ਪੱਟ ਦਿੰਦੇ ਆ।
ਆ ਲੈ ਚੱਲ ਬਾਈ। ਠੀਕ ਆ ਗੱਲ ਆ। ਜਿਹੜੀਆਂ ਜਿਹੜੀਆਂ ਦੰਦਾਂ 'ਚ ਦੱਸੀਆਂ ਨੇ ਆਪਦੀਆਂ, ਚਾਹੇ ਚੈੱਕ ਲੈ ਜਾਓ ਕਰਕੇ, ਮੇਰੇ ਕੋਲੇ ਘੰਟੀ ਨਾ ਕੋਈ ਸੱਜਣ ਲਾਇਓ ਵੀਰ ਬਣ ਕੇ, ਕੰਮ ਮੇਰਾ ਵੀ ਬੀਜੀ ਦਾ ਹੁੰਦਾ।
ਚੈੱਕ ਕਰਕੇ ਲਿਜਾਇਓ ਬਾਈ, ਚੈੱਕ ਕਰਕੇ ਜਮਾ ਨਾ ਗੁਰੀ। ਐ ਮੰਨ ਲਾ ਆਪਾਂ ਇੰਨਾ ਮਾਲ ਵੇਚਤਾ, ਹਫ਼ਤੇ ਦੀਆਂ 15 ਗਾਈਆਂ ਆਪਾਂ ਤੇਰੀ ਵੀਡੀਓ ਤੇ ਵੇਚਦੇ ਆ, ਕਦੇ ਆਪਣੀ ਕੱਚੀ ਗੱਲ ਨਹੀਂ ਨਿਕਲਦੀ।
ਠੀਕ ਆ ਗੱਲ। ਇਹਦੇ ਪੈਸੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਵੀਰੇ, 67,000 ਦੀ ਬੱਚੀ ਦੇ ਦਾਂਗੇ ਗੁਰੀ ਆਪਾਂ।
ਠੀਕ ਆ ਗੱਲ, ਇਹ ਦੇ ਦਾਂਗੇ ਬਾਈ ਕਹਿੰਦਾ 67 ਦੀ।
ਹਾਂਜੀ ਵੀਰੇ।
ਤੇ ਹੁਣ ਮਾਰਦੇ ਗਰੀ ਇਹਦੇ ਤੇ ਕੈਮਰਾ। ਇਹ ਆ ਗਈ HF cross ਦੇ ਵਿੱਚ,
ਹਾਂ, HF cross ਆ ਗਈ ਵੀਰੇ।
20% ਗਰਲੈਂਡੋ ਕ੍ਰਾਸ ਆ ਗਈ, ਜ਼ਿਆਦੇ ਨਹੀਂ।
ਹਾਂਜੀ ਵੀਰੇ। ਗੁਰੀ ਜਿੰਨੀਆਂ ਗਾਵਾਂ ਦਿਖਾਈਆਂ ਆਪਾਂ 18 18 20 20 ਤੋਂ ਪਲੱਸ ਵਾਲੀਆਂ ਨੇ ਤਕਰੀਬਨ ਗਾਵਾਂ ਸਾਰੀਆਂ ਹੀ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਵੀਰੇ ਸੂਆ ਗੁਰੀ, ਥਾਂਲੇ ਵਿੱਚ ਬਹੁਤ ਹਫਤਾ ਕੱਢਦੀ ਹੈ ਵੀਰੇ, ਜਿਹੜਾ ਸਾਂਭ ਲੂ ਕੋਈ ਦੇ ਕੇ ਜਾਓ ਵਾਲੇ ਨੂੰ 2 ਰੁਪਏ।
ਕੱਢਦੀ ਆ ਹਫਤਾ। ਠੀਕ ਆ ਗੱਲ। ਲਿਆ ਲਿਆ ਬੋਚ ਕੇ ਲਿਆ, ਕੋਈ ਗੱਲ ਨਹੀਂ, ਲਿਆ ਲਿਆ।
ਲਿਆ ਫੜ ਲਿਆ ਫੜ ਲਿਆ ਕੋਈ ਨਾ। ਚਮਕ ਬਹੁਤ ਆ ਗੁਰੀ, ਹੱਥ ਫੇਰ ਕੇ ਦੇਖ ਪਿੰਡਾਂ ਸਲੀਨ ਵਰਗੇ ਪਿੰਡੇ ਨੇ ਬੱਚੀਆਂ ਦੇ।
ਚਮਕ ਦਮਕ ਆ ਗਈ ਫੁੱਲ। ਤੇ ਅੰਦਰਲੇ ਬੰਨੇ ਬੱਛੀ ਤੇ ਇੱਕੋ ਬੈੜ ਖੜੀਆਂ ਨੇ, ਦਿਖਾਊਂਗਾ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ।
ਚੱਲ ਪੁੱਤ, ਇਹ ਥੋੜਾ ਜਿਹਾ ਆਪਣੇ ਸਿਸਟਮ ਤੋਂ ਡਰ ਨਹੀਂ ਆ ਗੁਰੀ, ਘਰੋਂ ਨਾ ਕੱਢੀਆਂ ਹੁੰਦੀਆਂ।
ਤੋਰ ਦੇ ਲਿਆ। ਸਮਾਨ ਤੋਂ ਡਰ ਜਾਣੇ ਸਮਝੇ।
ਹਾਂ, ਥਣ ਕੱਲਾ ਕੱਲਾ ਮੁੱਠੀ ਵਾਲਾ ਬਈ।
ਥਣ ਕੱਲਾ ਕੱਲਾ ਲੱਗਿਆ ਕਰੀ। ਆ ਗਈ ਹੈ ਦਰਮਿਆਨੀਆਂ ਬੈੜਾਂ ਚ ਆ ਗਈ, ਹਾਈਟ
ਹਾਂਜੀ ਵੀਰੇ, ਹਾਈਟ ਜ਼ਿਆਦਾ ਵੱਡੀ ਨਹੀਂ, ਜ਼ਿਆਦਾ ਛੋਟੀ ਨਹੀਂ ਕਹਿ ਸਕਦੇ ਆਪਾਂ ਨੂੰ।
ਦਰਮਿਆਨੀ ਚ ਆ ਗਈ। ਇਹਦੀ ਥਣ ਦਾ ਸਾਈਜ਼ ਵੀ ਸੋਹਣਾ
ਹਾਂ, ਦੁੱਧ ਗੁਰੀ 18 19 ਕਿਲੋ ਜਮਾ ਨਾਰਮਲ ਦੇ ਦੇਣੇ, ਪਰ ਕੱਚੀ ਆ ਜੇ, ਸਾਹਮਣੇ ਪਊ ਹਫਤਾ।
ਤੇ ਗਰਮੀ ਗੁਰਮੀ ਚੱਲੂ ਹਨਾ।
ਹਾਂ, ਸਾਹਮਣੇ ਦਾ ਪਊ ਹਫਤਾ।
ਤੇ ਸੁਭਾਅ ਦੀ ਠੰਡੀ ਆ ਤੇ ਆ ਗੋਲਾ ਗੂਲਾ ਬਹੁਤ ਘੈਂਟ ਇਹਨੂੰ। ਪਿਛਾਂਹ ਤੋਂ ਜੇ ਮੈਂ ਇੱਥੋਂ ਗੱਲ ਕਰ ਲਈ ਨਾ, ਗੋਲ ਆ ਗਈ ਬਿਲਕੁਲ।
ਹਾਂ, ਬਾਡੀ ਬੁੱਡੀ ਬਹੁਤ ਸੋਹਣੀ ਹੈ ਬੱਚੀ ਦੀ, ਗੋਲ ਬਹੁਤ ਆ ਬੱਚੀ।
ਲੈ ਚਲੋ ਜੀ ਘੁਮਾ ਕੇ। ਇਹਦੇ ਕਿੰਨੇ ਦਿਨ ਪੈਂਡਿੰਗ ਦੱਸਿਆ?
ਇਹਦਾ ਵੀਰੇ ਹਫਤਾ ਮੰਨ ਕੇ ਲੈ ਲਿਓ ਗੁਰੀ, ਸੂਆ ਦੂਜਾ ਵੀਰੇ, ਵਜਨ ਵਜਨ ਕੁਆਲਿਟੀ ਸੁਨੱਖੀ ਬਹੁਤ ਆ ਗੁਰੀ।
ਸੂਆ ਦੂਜਾ। ਪੈਸੇ ਬਾਈ ਇਹਦੇ?
ਇਹਦਾ ਮੁੱਲ ਚ ਗੁਰੀ ਜਿੰਨਾ ਮਰਜ਼ੀ ਕਰਾ ਲਾ, ਇਹ ਬੱਚੀ ਆਪਾਂ 68 ਦੀ ਦੇ ਦਾਂਗੇ। ਜੇ ਕੋਈ ਆਹ ਜੋੜਾ ਲਊ ਦੋਨੇ 65 65 ਦਾ ਦੇ ਦਾਂਗੇ ਵੀਰੇ।
1 ਲੱਖ ਤੇ 30 ਦਾ।
ਹਾਂਜੀ ਵੀਰੇ।
ਇੱਕ ਦਾ 67 ਮੁੱਲ ਕਰਿਆ, ਇੱਕ ਦਾ 68 ਕਰਿਆ।
ਹਾਂਜੀ ਬਈ, ਆਪਾਂ ਜੇ ਕੋਈ ਬੰਦਾ ਫੋਨ ਲਾਵੇ, ਆਪਾਂ ਨੂੰ ਗੱਲ ਕਰੇ, ਆਪਾਂ ਮਾਣ ਤਾਣ ਕਰਾਂਗੇ ਬਈ।
ਠੀਕ ਹੈ ਗੱਲ।
ਹਾਂ,
ਤੇ ਹੁਣ ਮਾਰਦੇ ਆ ਬੈਠ ਤੇ, ਪਹਿਲਾਂ ਤਾਂ ਖੜੀ ਨੂੰ ਦਿਖਾ ਯਾਰ, ਬਾਡੀ ਸਟਰਕਚਰ
ਇਹ ਫੁੱਲ ਵੱਡੀ ਆ ਗੁਰੀ, ਵੱਡੀ ਬੁੱਢੀ ਵਾਲੀ ਆ ਬੱਚੀ। ਇਹਨੇ ਬਾਈ 26 ਕਿਲੋ ਤਾਂ ਹੈ ਗੁਰੀ।
ਪੇਟ ਵਾਲੀ ਆ ਗਈ। 26 ਕਿਲੋ।
ਹਾਂਜੀ ਵੀਰੇ, ਇਹਦੇ 12 ਦਿਨ ਪਏ ਨੇ ਗੁਰੀ ਹਜੇ ਬਾਈ।
ਧੋਰ ਚੋਬਰਾ ਖੋਲ ਕੇ। ਸੁਭਾਅ ਦੀ ਕਿਵੇਂ?
ਹਾਂ, ਠੰਡੀ ਹੈ।
ਠੰਡੀ ਬਿਲਕੁਲ ਤੇ ਗੋਲ ਗੂਲ ਚੰਗੀ ਆ ਉੱਤੋਂ ਹਨਾ।
ਹਾਂ, ਗੋਲ ਗੋਲ ਚੰਗੀ ਆ ਬਾਈ।
ਬਾਡੀ ਦੀ ਸੁਭਾਅ ਦੀ ਆ ਗਈ ਠੰਡੀ ਤੇ ਉੱਧਰ ਥੋੜਾ ਜਿਹਾ ਉੱਪਰ ਆ ਜਾ।
ਇਹ ਖੁੱਲੀ ਆਈ ਬਾਈ ਗੁਰੀ।
ਠੀਕ ਆ,
ਹਾਂ, ਚੰਗੀ ਭਲੀ ਵੀ ਆ ਸਮਾਨ ਸਮੂਨ ਦੀ।
ਰੱਸੀ ਦਾ ਮੰਨਦੀ ਆ ਸੁਭਾਅ ਤੇ ਬਾਡੀ ਵਾਲੀ ਫੁੱਲ ਆ ਗਈ ਹਨਾ।
ਹਾਂ, ਰੱਸੀ ਦਾ ਮੰਨਦੀ ਆ, ਵਜਨ ਵਜਨ ਬਾਡੀ ਬੁੱਢੀ ਵਾਲੀ ਆ ਗੁਰੀ ਬੱਚੀ ਨੂੰ।
ਲੈ ਚੱਲ ਇਹਨੂੰ।
ਪੇਟ ਵਾਲੀ ਬੈੜ ਆ ਗਈ, ਚੰਗੇ ਵਜਨ ਵਾਲੀ ਤੇ ਪੈਪ ਵੀ ਚੰਗਾ ਜਾਂਦਾ ਤੇ ਅਜੇ ਨਾਲੇ ਦਿਨ ਕੱਢਦੀ ਆ ਕਈ ਇਹ।
ਥਣ ਵੇਖ ਲੈ ਗੁਰੀ ਕਿੱਦਾਂ ਦਾ ਲੱਗਿਆ ਬੱਚੀ ਨੂੰ, ਮੁੱਠੀ ਵਾਲਾ। ਹਾਂ, ਕੁਆਲਿਟੀ ਵਜਨ ਸਾਰੀਆਂ ਨਾਲੋਂ ਵੱਡੀ ਕਹਿ ਸਕਦੇ ਆ ਵੀਰੇ, ਫੁੱਲ ਸਾਈਜ਼ ਬੱਚੀ ਆ।
ਚਮਕ ਚਮਕ ਵਾਲੀ ਆ ਗੈਰੀ, ਇੱਥੋਂ ਦਿਖਾ ਦੇ ਸਾਰੀ ਬੱਚੀ, ਇੱਥੋਂ ਦਿਖਾ ਦੇ ਸਾਰੀ, ਚੜਾਈ ਆ ਗਈ ਫੁੱਲ।
ਹੋਰ ਤੋਰ ਦੇ ਵਿਸਾਖੇ ਮੜੀ ਦਿਖਾ ਦੇ, ਮੈਂ ਤਾਂ ਕਹਿਣਾ ਹੋਰ ਮਾੜੀ ਲੰਮੀ ਜਿਹੀ ਕੱਢ ਕੇ ਦਿਖਾ ਦੇ, ਪਤਾ ਲੱਗ ਜਾਂਦਾ। ਬੱਚੀ ਸੁਨੱਖੀ ਬਥੇਰੀ ਆ ਗੁਰੀ, ਸੂਆ ਓਰੀਜਨਲ ਜਮਾ ਦੂਜਾ ਵੀਰੇ।
ਠੀਕ ਆ ਗੱਲ, ਐ ਨੂੰ ਚਲਾ ਦੇ।
ਹਾਂ, ਵੇਟ ਬਹੁਤ ਆ ਗੁਰੀ, ਵੇਟ ਬਾਡੀ ਚੰਗੀ ਆ ਯਾਰ ਜਿੰਨੀ ਹੈਗੀ ਆ।
ਵਜਨ ਆ ਗਿਆ ਫੁੱਲ, ਹਾਥੀ ਦਾ ਬੱਚਾ ਹੀ ਲੱਗਦੀ ਆ ਹਨਾ, ਇਹ ਤੁਰਦੀ ਆ।
ਹਾਂ ਹਾਂ, ਵਜਨ ਵੁਜਨ ਬਹੁਤ ਆ ਬੱਚੀ ਦਾ।
ਕੀ ਰਿਕਾਰਡ ਦੱਸਿਆ ਦੁੱਧ ਦਾ?
ਇਹਦਾ ਵੀਰੇ 26 ਕਿਲੋ ਤਾਂ ਹੈ ਗੁਰੀ।
26 ਬਾਲਾ ਹੁੰਦਾ ਗੱਗੀ।
ਬਾਈ ਕੋਈ ਗੱਲ ਨਹੀਂ ਆਈ 25 26 ਮੰਨ ਕੇ ਜਿਹੜਾ ਮਰਜ਼ੀ ਲੈ ਲੈ ਵੀਰੇ, ਗਾਂ ਵੀ ਹਾਥੀ ਦਾ ਪੁੱਤ ਆ ਫਿਰ ਗੁਰੀ, ਜੇ ਇਹਨੇ ਦੁੱਧ ਨਹੀਂ ਦਿੱਤਾ ਫਿਰ ਤਾਂ ਗਾਂ ਰੱਖਣ ਦਾ ਕੋਈ ਮਤਲਬ ਹੀ ਨਹੀਂ ਵੀਰੇ।
ਪੈਸੇ ਗੱਗੀ ਇਹਦੇ ਕਿੰਨੇ ਲੈਣੇ ਆਪਾਂ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਵੀਰੇ, 90 ਕਰਾ ਲਾ, 95 ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ ਗੁਰੀ, ਹਨਾ ਵੀਰੇ।
ਇੱਥੋਂ ਦਿਖਾ ਇਹਦੀ ਚੜਾਈ। ਹਾਂਜੀ,
ਇਹ ਬੱਚੀ ਆਪਾਂ 77,000 ਦੀ ਦੇ ਦਾਂਗੇ ਵੀਰੇ, ਮਾਣ ਤਾਣ ਬੰਦੇ ਦਾ ਫੋਨ ਲਾਏ ਦਾ ਕਰਾਂਗੇ।
77,000 ਚ।
ਹਾਂਜੀ ਵੀਰੇ, ਦੋ ਛੱਡ ਦਾਂਗੇ ਵੀਰੇ, 75 ਦੀ ਦੇ ਦਾਂਗੇ।
ਤੇ ਲੈ ਚੱਲ ਕਹਿ ਰਹੀ ਐ ਨੂੰ ਘੁਮਾ ਲੈ ਇੱਕ ਵਾਰੀ, ਸਾਰੀਆਂ ਵੈੜਾਂ ਦਿਖਾ ਦੇ ਕਿਰਾਂ ਸੈੱਟ ਵਾਲੀਆਂ ਖੜੀਆਂ, ਲੇਵੇ ਲੂਵੇ ਕੱਢੀ ਖੜੀਆਂ। ਤੇ ਉਧਰਲੇ ਬੰਨੇ ਲੈ ਚੱਲ, ਅੰਦਰਲੇ ਬੰਨੇ ਉੱਥੇ ਇੱਕ ਬੱਚੀ ਆ, ਇੱਕ ਵੈੜ ਆ। ਪਹਿਲਾਂ ਵੈੜ ਤੇ ਮਾਰ ਕੈਮਰਾ।
ਥਣ ਦੇ ਗੁਰੀ ਕਿੱਦਾਂ ਦਾ ਲੱਗਿਆ ਬੱਚੀ ਨੂੰ, ਮੁੱਠੀ ਵਾਲਾ।
ਇਹ ਆ ਗਈ ਸੱਜਣੋ
ਇਹ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਕਹਿ ਸਕਦੇ ਆ ਵੀਰੇ ਆਪਾਂ ਨੇ।
ਸਾਹੀਵਾਲ ਤੇ ਜਰਸੀ ਦਾ।
ਇਹਦਾ ਰੇਟ ਵੀ ਹੈਰਾਨ ਕਰਨ ਵਾਲਾ ਉਹੀ ਦੇ ਦਾਂਗੇ ਬਾਈ।
ਹਾਈਟ ਇਹਦੀ ਆ ਗਈ, ਮਤਲਬ ਆਪਾਂ ਇਹ ਕਹਿ ਸਕਦੇ ਆ ਵੀ ਛੋਟੀਆਂ ਜਰਸੀਆਂ ਹੁੰਦੀਆਂ ਜਿੱਦਾਂ,
ਦਰਮਿਆਨੀ ਆ ਗਈ ਜਰਸੀ ਆ ਗਈ। ਚਮਕ ਦੇਖ ਲੈ ਗੁਰੀ ਕਿੱਦਾਂ ਦੀ ਆ ਬਾਈ, ਕਲਰ ਕਿੰਨਾ ਪਿਆਰਾ।
ਪਿੰਡੇ 'ਚ ਚਮਕ ਚਮਕ ਚੰਗੀ ਆ, ਖੈਰ ਸਾਈਜ਼ ਸੋਹਣਾ ਰੱਖਦੀ ਆ, ਥਣ ਦਾ ਸ਼ੇਪ ਬਹੁਤ ਸੋਹਣੀ ਆ।
ਹਾਂ, ਸ਼ੇਪ ਬਹੁਤ ਠੰਡੀ ਸੀਲ ਬਥੇਰੀ ਆ।
ਸੂਆ ਬਾਈ
ਸੂਆ ਦੂਜਾ ਵੀਰੇ।
ਕੈ ਦਿਨ ਪੈਂਡਿੰਗ ਨੇ?
ਇਹਦਾ ਵੀਰੇ 5-4 ਦਿਨ ਲੱਗੂ ਗੁਰੀ।
5-4 ਦਿਨ।
ਹਾਂ, 14 ਕਿਲੋ ਤਾਂ ਹੈ ਗੁਰੀ ਦਾ।
ਪਹਿਲਣ ਦਾ ਚਮਕ ਵਾਲੀ ਆ,
ਹਾਂ, ਚਮਕ ਵਾਲੀ ਆ। ਥਣ ਦੇਖੀ ਕਿੱਦਾਂ ਲੱਗਿਆ, ਲਾਲੀ ਆ ਜੋ ਸੂਪ ਹੀ ਬੱਚਾ ਚੜਦੀ ਚੁੜਦੀ ਥਣ ਦੇਖ।
ਭਲ ਕਰ ਗਈ ਥੋੜਾ ਥੋੜਾ ਹਨਾ ਥਣਾਂ ਨੂੰ।
ਥਣਾਂ ਦੇ ਭਲ ਤਾਂ ਫਿਰ ਬਾਈ ਆਇਆ ਤੈਨੂੰ ਪਤਾ ਫੀਡ ਫੂਡ ਖਾਂਦੀਆਂ ਨੇ, ਗੁੜ ਗਾੜ ਸੀਰੇ ਵਾਲੀ ਹੁੰਦੀ ਹੈ ਫੀਡ, ਉਹਦੇ ਨਾਲ ਭਲ ਸਲ ਤਾਂ ਹੋਈ ਜਾਂਦੀ ਹੈ ਮਾੜੀ ਮੋਟੀ।
ਆ ਲੈ ਚੱਲ ਬਾਈ ਘੁਮਾ ਕੇ। ਠੀਕ ਆ ਗੱਲ।
ਹਾਂ, ਚੁਆਈ ਚੁਈ ਦੀ ਇੱਕ ਨੰਬਰ ਆ ਗੁਰੀ, ਜਮਾ ਠੰਡੀ ਸ਼ਾਂਤ।
ਸੁਭਾਅ ਦੀ ਠੰਡੀ ਆ, ਸੁਭਾਅ ਦੀ ਬਾਈ ਕਹਿੰਦਾ ਠੰਡੀ ਆ।
ਲੈ ਫੜ।
ਬਾਕੀ ਤੋਰਾ ਤੂਰਾ ਕਰ ਸਕਦੇ ਹੋ ਚੈੱਕ ਤੇ ਆਰਡਰ ਕੁਆਲਿਟੀ ਇੱਥੇ ਤੋਂ। ਤੇ ਥਾਂ ਥੋੜਾ ਜੀ ਰੋਕੂਗੀ ਇਹ, ਬਾਹਲਾ ਥਾਂ ਨਹੀਂ ਤੁਹਾਡਾ ਰੋਕਦੀ।
ਹਾਂ, ਚੰਗੀ ਪਿਆਰੀ ਬਹੁਤ ਆ ਗੁਰੀ ਬੱਚੀ ਬਾਈ ਜਿੰਨੀ ਹੈਗੀ ਆ।
ਹਾਂ, ਹਾਈਟ ਨਹੀਂ ਹੈਗੀ ਜ਼ਿਆਦਾ, ਜੇ ਮੈਂ ਤੁਹਾਨੂੰ ਕਹਿਦਾ ਹਾਈਟ ਇਹਦੀ, ਚਾਹੇ ਤੁਹਾਨੂੰ ਮੈਂ ਨਾਲ ਖੜ ਕੇ ਵੀ ਦਿਖਾ ਦੇਣਾ, ਉਹ ਹਿਸਾਬ ਨਾਲ ਇਹਦਾ ਆਈਡੀਆ ਜਿਹਾ ਲਾ ਕੇ ਬਾਈ ਤੋਂ ਖਰੀਦ ਲਿਓ।
ਹਾਂ
ਪਰ ਉਦਾਂ ਕੁਆਲਿਟੀ ਚੰਗੀ ਆ ਬੱਚੀ ਦੀ, ਕੁਆਲਿਟੀ ਦੀ ਘਾਟ ਨਹੀਂ ਹੈਗੀ ਕਦੇ।
ਗੁਰੀ, ਦੁੱਧ 15 ਕਿਲੋ ਦੇ ਦੂ ਬੈੜ।
ਤੇ ਇੱਥੋਂ ਆ ਝੋਲ ਝੂਲ ਬਹੁਤ ਪਈ ਆ।
ਹਾਂ,
ਇਹਦਾ ਰੇਟ ਗੱਗੀ
ਇਹ ਗੁਰੀ ਦੇ ਦਾਂਗੇ 52 ਦੀ, ਦੋ ਛੱਡ ਦਾਂਗੇ, 50 ਦੀ ਦੇ ਦਾਂਗੇ, ਪੂਰੇ 50 ਦੀ।
ਪੂਰੇ ਦੀ। ਹੁਣ ਮਾਰ ਦੇ ਉੱਤੇ ਕੈਮਰਾ ਬੱਚੀ ਤੇ। ਇਹ ਕਿੰਨੀ ਕੁ ਉਮਰ ਦੀ ਹੈ?
ਇਹ ਹੈਗੀ ਹੈ ਗੁਰੀ 9-10 ਮਹੀਨੇ ਦੀ ਬੱਚੀ।
ਚਮਕ ਚਮਕ ਬੜੀ ਆ।
ਚਮਕ ਚਮਕ ਬਹੁਤ ਆ ਗੁਰੀ, ਇੱਕ ਆਪਾਂ ਦੱਸ ਦਿੰਦੇ ਆ ਯਾਰ, ਆਪਣੇ ਮਿੱਤਰ ਤੋਂ ਲਈ ਆਪਾਂ, ਉਹਨੇ ਥੋੜਾ ਸਿੰਗ ਵੱਡੀ ਹੋ ਕੇ ਕਢਾਇਆ।
ਠੀਕ ਹੈ।
ਹਾਂ, ਸਿੰਗ ਕਢਾਏ ਨੂੰ ਹੋ ਗਿਆ ਯਾਨੀ ਕਿ ਮਹੀਨਾ ਹੋ ਗਿਆ ਸਿੰਗ ਕਢਾਏ ਨੂੰ ਥੋੜੇ।
ਰਾਮ ਨੇ
ਹਾਂ, ਥੋੜੀ ਵੱਡੀ ਕਰਕੇ ਸਿੰਗ ਕਢਾਏ ਨੇ।
ਠੀਕ ਹੈ, ਉਦਾਂ ਦਾ ਰਾਮ ਆਏ ਹੋਏ ਆ, ਜ਼ਖਮ ਤਾਂ ਨਹੀਂ?
ਆਰਾਮ ਆਏ ਹੋਵੇ, ਕੋਈ ਕੁਛ ਨਹੀਂ ਹੈਗਾ, ਪੂਰਾ ਵੀ ਨਹੀਂ ਬਈ, ਆਰਾਮ ਆਏ ਹੋਇਆ।
ਠੀਕ ਹੈ, ਇਹਨੂੰ ਖੜੀ ਨੂੰ ਦਿਖਾ ਦੇ ਕੋਈ ਨਹੀਂ।
ਹਾਂ, ਥਣ ਸਿੰਗਲ 4 ਆ।
ਇਹਦੇ ਪੈਸੇ
ਇਹ ਗੁਰੀ 12,000 ਦੀ ਬੱਚੀ ਦੇ ਦਾਂਗੇ ਵੀਰੇ।
ਫਿਕਸ ਜੀ।
ਹਾਂ,
ਤੇ ਆ ਜਾ ਨੰਬਰ ਬੋਲ ਦੇ ਤੇਰਾ, ਆ ਜਾ ਜੀ ਇੱਧਰਲੇ ਬੰਨੇ, ਨੰਬਰ ਬੋਲ ਦੇ ਇੱਕ ਵਾਰੀ।
ਨੰਬਰ ਵੀਰ ਜੀ ਆਪਣਾ 97791 93295 ਜੀ।
ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਿੰਡ ਝਾੜੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਇੱਕ ਵਾਰੀ ਘੁਮਾ ਦੇ ਗਹਿਰੀ ਕੈਮਰਾ ਸਾਰੀਆਂ ਤੇ। ਤੋਹਫੇ ਦਿਖਾਏ ਨੇ, 2 ਦੰਦ, 4 ਦੰਦ, 6 ਦੰਦ ਤੱਕ ਦੇ ਤੁਹਾਨੂੰ ਚੰਗੇ ਰਿਕਾਰਡ ਵਾਲੇ ਤੇ ਬਿਲਕੁਲ ਰੇਟੋ ਰੇਟ ਹੀ ਦਿਖਾਏ ਨੇ। ਸੰਪਰਕ ਬਾਈ ਨਾਲ ਕਰ ਲਿਓ, ਨੇੜੇ ਆ ਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ।
ਫੋਨ ਲਾਏ ਦਾ ਮਾਣ ਤਾਣ ਕਰਾਂਗੇ ਵੀਰੇ ਆਪਾਂ।
ਧੰਨਵਾਦ ਜੀ।